ਦੋਸਤੋ, ਜਿਹੜਾ ਇਸ ਵੀਡੀਓ ਵਿੱਚ ਦੱਸ ਦੂਗਾ ਵੀ ਕਾਹਦਾ ਬੱਚਾ ਇਹ, ਤੇ ਉਹ ਵੀਰ ਨੂੰ ਸੌ ਚੂਚਾ Free ਆ ਮੇਰੇ ਵੱਲੋਂ। ਕਮੈਂਟ ਕਰਕੇ ਜਰੂਰ ਦੱਸਿਓ।
ਉਹ ਕਾਲੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬਾਈਆਂ ਦੇ ਕਮੈਂਟ ਆਏ ਸੀਗੇ, ਤੇ ਇੱਕ ਬਾਈ ਦਾ ਕਮੈਂਟ ਸੀਗਾ ਵੀ R E R breed ਆਪਾਂ ਪੰਦਰਾਂ ਮਈ ਤੱਕ ਪਾ ਸਕਦੇ ਹਾਂ। ਹਾਂਜੀ ਵੀਰ, ਪੰਦਰਾਂ ਮਈ ਤੱਕ ਆਪਾਂ ਪਾ ਸਕਦੇ ਹਾਂ, ਵੀ ਉਹ ਅਕਤੂਬਰ ਤੱਕ ਫਿਰ ਆਂਡੇ ਦੇਣ ਲੱਗ ਜਾਣਗੇ। ਤੇ ਬੱਚੇ ਸਾਰੇ ਠੀਕ ਨੇ, ਪਰ ਇਹਨਾਂ ਵਿੱਚੋਂ ਜਿਹੜੇ ਆਪਾਂ ਨੇ ਦੂਜੇ ਦੋ ਕੱਢੇ ਸੀਗੇ ਨਾ ਆਪ, ਇੱਕ ਰਹਿ ਗਿਆ, ਇੱਕ ਮਰ ਗਿਆ ਸੀਗਾ, ਤੇ ਬਾਕੀ ਸਾਰੇ ਠੀਕ ਆ। ਇਹ ਟੋਟਲ ਸੀ ਹੁਣ ਮਤਲਬ ਸਤਾਰਾਂ ਬੱਚੇ ਨਿਕਲੇ ਹੋਏ ਆ, ਤੇ ਇਹਨਾਂ ਵਿੱਚੋਂ ਇੱਕ ਹੋਰ ਮਾਰਤਾ ਸੀਗਾ ਉਹਨਾਂ ਨੇ। ਇਹ ਵੜ ਗਏ ਸੀਗੇ, ਚੂਚੇ ਵੜ ਗਏ ਸੀਗੇ ਇਹਨਾਂ ਵਿੱਚ ਨੌ ਦਸ ਇਕੱਠੇ, ਉਹਨਾਂ ਦੇ ਪੈਰਾਂ ਨਾਲੇ ਮਰ ਗਿਆ ਉਹ। ਤੇ ਉੱਦਾਂ ਠੀਕ ਆ। ਦਾਣਾ ਦੇਖ ਲਓ, ਮੈਂ ਪਹਿਲਾਂ ਪਾਇਆ ਵਾ ਸੀਗਾ, ਸਾਰਾ ਚੱਕ ਗਏ। ਹੁਣ ਇਹਨਾਂ ਨੂੰ ਮੈਂ ਹੋਰ ਸਿੱਟਦਾ ਦਾਣਾ। ਬਾਕੀ ਪਾਣੀ ਵਿੱਚ ਇਹਨਾਂ ਨੂੰ ਮੈਂ ਹਲੇ ਕੁਛ ਵੀ ਨਹੀਂ ਪਾ ਰਿਹਾ, ਤੇ ਕੱਲ੍ਹ ਨੂੰ ਦੇਖਦਾ ਮਲਟੀ ਵਿਟਾਮਿਨ ਪਾਵਾਂਗੇ ਇਹਨਾਂ ਨੂੰ। ਤੇ ਫਿਲਹਾਲ ਤਾਂ ਹਲੇ ਕੁਛ ਨਹੀਂ ਪਾ ਰਿਹਾ, ਸਿੰਪਲ ਪਾਣੀ ਪਾ ਰਿਹਾ। ਤੇ ਫੀਡ ਪਾ ਦੇਵਾਂ ਇਹਨਾਂ ਨੂੰ, ਡਰਦੇ ਹੀ ਬਹੁਤ ਆ। ਤੇ ਇਹ ਰੱਖੇ ਵੀ ਸੀਗੇ ਮੈਂ ਕੱਲ੍ਹ, ਆਹ ਤਾਂ ਉਹੀ ਸੀਗਾ ਜਿਹੜਾ ਆਪਾਂ ਨੇ ਆਂਡੇ ਵਿੱਚੋਂ ਕੱਢਿਆ ਸੀਗਾ, ਇਹ ਤਾਂ ਜਦੇ ਘੰਟੇ ਕੁ ਬਾਅਦ ਹੀ ਮਰ ਗਿਆ ਸੀਗਾ। ਇਹ ਸੀਗਾ ਕੱਲ੍ਹ ਇਹਨਾਂ ਨੇ ਚੂਚੇ ਨੇ ਮਾਰਤਾ। ਬਾਕੀ ਹੋਰ ਨਿਕਲੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਹੁਣੇ ਆਪਾਂ ਛੱਡਦੇ ਇਹਨਾਂ ਨੂੰ ਇੱਥੇ। ਧਰਮਾ ਨਾਮ ਪਹੁੰਚਿਆ ਵਾ farm 'ਚ। ਤੇ ਉੱਧਰ ਦੂਜੇ ਵੀ ਸਟਾਰਟ ਹੋ ਗਏ ਨਿਕਲਣੇ ਮੁਰਗਿਆਂ ਦੇ ਬੱਚੇ, ਤੇ ਉਹ ਵੀ ਮੈਂ ਦਿਖਾਉਣ ਕਿੰਨੇ ਕੁ ਹੋ ਗਏ। ਤੇ ਬਟੇਰਾਂ ਦੇ ਵੀ ਨਿਕਲੇ ਹੋਏ ਆ ਤਕਰੀਬਨ ਇੱਕ ਦੋ ਤਿੰਨ, ਤਿੰਨ ਨਿਕਲੇ ਹੋਏ ਆ ਬਟੇਰਾਂ ਦੇ। ਤੇ ਮੈਨੂੰ ਆਹ ਦੱਸਿਓ ਵੀ ਕਾਹਦਾ ਬੱਚਾ ਇਹ, ਕਮੈਂਟ ਕਰਕੇ ਮੈਨੂੰ ਦੱਸਿਓ ਵੀ ਆਹ ਕਾਹਦਾ ਬੱਚਾ। ਇੱਕ ਮਿੰਟ ਮੈਂ ਸਵਾਰ ਕੇ ਦਿਖਾਉਣਾ। ਤਿੰਨ ਆਂਡੇ ਹਲੇ ਹੋਰ ਇਹਨਾਂ ਦੇ। ਤੇ ਹੁਣ ਦੇਖਦੇ ਆ ਉੱਧਰ। ਮੈਂ ਆ ਵੀ ਕੱਢ ਦਵਾਂ ਮੈਂ ਛਿਲਕੇ ਜੇ, ਜਗ੍ਹਾ ਜੀ ਵਿਹਲੀ ਹੋ ਜਾਊਗੀ।
ਇਹ ਵੀ ਨਿਕਲ ਗਏ, ਇੱਕ ਦੋ ਤਿੰਨ ਚਾਰ ਪੰਜ ਛੇ ਨਿਕਲ ਗਏ, ਇਹ ਦੋ ਚਾਰ ਛੇ ਨਿਕਲ ਗਏ ਤੇ ਬਟੇਰਾਂ ਦੇ ਤਿੰਨ ਨਿਕਲੇ ਵੇ ਆ। ਤੇ ਹੁਣ ਇਹਨੂੰ ਮੈਂ ਛੱਡ ਦਿੰਦਾ ਉੱਧਰ। ਇਹਨਾਂ ਦਾ ਹੁਣ ਅਸੀਂ ਹੋਰ ਸਿਸਟਮ ਕਰਨਾ ਪੈਣਾ ਇਹਨਾਂ ਦਾ। ਇਹ ਬਲੈਕ ਅਸਟਰਲੋਪ ਦੇ ਆ, ਇਹ ਕੁਆਲਿਟੀ ਚੈੱਕ ਕਰੋ ਇਹਨਾਂ ਦੀ ਕਿੰਨੇ ਵਧੀਆ। ਬਾਕੀ ਇੱਧਰ ਆ ਨਿਕਲਣ ਲੱਗਿਆ ਹੋਰ, ਤੇ ਇਹਦਾ ਥੋੜ੍ਹਾ ਜਿਹਾ ਪਾਣੀ ਵੀ ਘੱਟ ਗਿਆ, ਪਾਣੀ ਪਾ ਦਈਏ। ਤੇ ਇਹ ਮੈਂ ਹੁਣ ਮੈਨੂੰ ਛੱਡਣੇ ਪੈਣੇ ਆ, ਦੂਜੇ ਪਾਸੇ ਦੇਖਦਾ ਛੱਡਦਾ ਇਹਨਾਂ ਨੂੰ। ਹੋਰ ਵੀ ਨਿਕਲਣ ਰਹੇ ਆ, ਪਰ ਇਸ ਵਾਰ ਨਾ ਥੋੜ੍ਹਾ ਜਿਹਾ ਰਿਜ਼ਲਟ ਘੱਟੇ ਆ ਰਿਹਾ, ਕਿਉਂਕਿ ਇਮਿਊਨਿਟੀ ਦਾ ਚੱਕਰ ਪੈ ਰਿਹਾ। ਤੇ ਉਹ ਵਾਲੀ 'ਚ ਤਾਂ ਮੈਂ ਹੁਣ ਸੈਂਸਰ ਲਾ ਦੇਣਾ ਇਹਦੇ ਵਿੱਚ, ਮੈਂ ਆਰਡਰ ਕੀਤਾ ਹੋਇਆ, ਇਹ ਕ- ਸ਼ਾਇਦ ਕੱਲ੍ਹ ਪਰਸੋਂ ਨੂੰ ਆ ਜਾਊਗਾ, ਮੈਂ ਤੁਹਾਨੂੰ ਦਿਖਾਊਂਗਾ ਵੀ। ਇਹ ਇਮਿਊਨਿਟੀ ਵਾਲਾ ਆਪਣੇ ਇਹ 'ਚ ਲਾ ਦੇਣਾ, ਪਹਿਲਾਂ ਹੈ ਨਹੀਂ ਸੀਗਾ, ਹੁਣ ਆਪਾਂ ਨੇ ਲਾ ਹੀ ਦੇਣਾ ਇਹਦੇ ਵਿੱਚ, ਫਿਰ ਚੱਕਰ ਨਹੀਂ ਪਊਗਾ ਇਮਿਊਨਿਟੀ ਵਾਲਾ। ਮੈਂ ਬਾਲਟੀ ਲੈ ਕੇ ਆਉਣਾ, ਇਹਨਾਂ ਨੂੰ ਚੱਕ ਕੇ ਨਾ ਬਟੇਰ ਵਾਲੇ ਨੂੰ ਦੂਜਿਆਂ ਕੋਲੇ ਛੱਡ ਕੇ ਆਉਣਾ। ਚਲੋ ਵੀ ਇਹਤੇ ਵੀ ਤੁਰ ਨਹੀਂ ਹੁੰਦਾ ਹੈਗਾ। ਆਹ ਦੇਖੋ, ਇਹ ਆਹ ਦੂਜੇ ਤਾਂ ਤੇ ਤੁਰਦੇ ਆ। ਚਲੋ ਛੱਡਿਆ ਆਉਣਾ ਜਿੰਨਾ ਚਿਰ ਇਹ। ਚਲੋ ਹੁਣ ਖਾ ਲੈਣਗੇ ਇੱਥੇ ਦਾਣਾ ਤੇ ਪਾਣੀ ਵੀ ਪੀ ਲੈਣਗੇ। ਜਿਹੜੇ ਪਹਿਲੇ ਦੀ ਤੇ ਨਿਕਲੇ ਉਹ ਤਾਂ ਐਨ ਹੋ ਗਏ ਸੋਹਣੇ, ਇਹ ਤਾਂ ਬਹੁਤ ਛੇਤੀ ਵੱਧਦੇ ਫੁੱਲਦੇ ਆ ਇਹ। ਤੇ ਦੂਏ ਚੂਚਿਆਂ ਵਾਸਤੇ ਮੈਨੂੰ ਇੱਕ ਹੋਰ ਇਦਾਂ ਦਾ ਡੱਬਾ ਲੈ ਕੇ ਆਉਣਾ ਪੈਣਾ, ਉਹਨਾਂ ਨੂੰ ਵੀ ਲਾਉਣਾ, ਕਿਉਂਕਿ ਹੁਣ ਜਿਹੜੇ ਆਪਣੇ ਡਬਲ ਐਫ ਜੀਆਂ ਪਹੁੰਚ ਤਾਂ ਛੱਡ ਛੱਡ ਨਹੀਂ ਸਕਦੇ ਉਹਨਾਂ ਨੂੰ, ਉਹ ਤਾਂ ਹੁਣ ਬੜੇ ਹੋ ਗਏ ਫਿਰ ਮਾਰ ਦੇਣਗੇ। ਅੱਜ ਇਦਾਂ ਦਾ ਨਾ ਆਪਾਂ ਨੇ ਇਹਦੇ ਵਿੱਚ ਟਰਕੀ ਛੱਡਿਆ ਸਾਲਾ, ਇੱਕ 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 ਵੀ ਅੰਡਾ ਨਹੀਂ ਆਪਾਂ ਨੂੰ ਮਿਲਿਆ ਹੈਗਾ। ਪਤਾ ਨਹੀਂ ਇਹੀ ਖਾ ਜਾਂਦਾ ਜਾਂ ਫਿਰ ਜਿਹੜੇ ਆਹ ਚੂਚੇ ਛੱਡੇ ਹੋਏ ਆ ਇਹ ਖਾ ਜਾਂਦੇ ਆ। ਮਤਲਬ ਚਾਰ ਪੰਜ ਦਿਨ ਹੋ ਗਏ ਇੱਕ ਵੀ ਅੰਡਾ ਨਹੀਂ ਮਿਲਿਆ ਹੈਗਾ। ਹੁਣ ਜਾਂ ਤਾਂ ਕੱਲ੍ਹ ਨੂੰ farm 'ਤੇ ਰਹਿ ਕੇ ਦੇਖਣਾ ਪੈਣਾ ਵੀ ਖਾਂਦੇ ਆ ਕਿ ਜਾਂ ਦੇਣ ਤੇ ਹੀ ਹਟ ਗਏ ਆਂਡੇ। ਹਲੇ ਕਈ ਵਾਰ ਇਹ ਦੇਣ ਤੇ ਵੀ ਹਟ ਜਾਂਦੇ ਆ, ਮਹੀਨਾ ਖੰਡ ਗੈਪ ਪਾ ਲੈਂਦੇ ਆ। ਤੇ ਹੁਣ ਚਲੋ ਦੇਖਦਾ ਹੁਣ ਮੈਂ। ਤੇ ਬਾਕੀ ਇਹਨਾਂ ਨੂੰ ਆਂਡੇ ਦੇਣ ਵਾਸਤੇ ਇੱਥੇ ਅੱਜ ਨਾ ਕਰੇਟ ਕਰੂਟ ਕੋਈ ਰੱਖਦਾ ਇੱਥੇ ਨਾ ਆਂਡੇ ਦੇ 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 ਕਰੇ ਇਹ, ਉਹ ਹੁਣ ਮੈਂ ਦੇਖਦਾ ਇਹਨਾਂ ਦੀ ਸੈਟਿੰਗ ਕਰਦਾ। ਤੇ ਬਾਕੀ ਦੋਸਤੋ ਵੀਡੀਓ ਨੂੰ ਕਰਦੇ ਹਾਂ ਜੀ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ ਜੀ। ਧੰਨਵਾਦ ਜੀ।